ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਹੁਣ ਮੀਂਹਾਂ ਦਾ ਮੌਸਮ ਹੋਇਆ ਪਿਆ ਜੀ, ਤੇ ਰੋਜ਼ ਹੀ ਮੀਂਹ ਆ ਜਾਂਦੇ ਹੈਗੇ ਜਿਵੇਂ, ਤੇ ਮੀਂਹ ਆਉਣ ਦੇ ਕਾਰਨ ਜੀ ਫਰਸ਼ਾਂ ਤੇ ਬਹੁਤ ਸਾਰੀ ਕਾਈ ਲੱਗ ਜਾਂਦੀ ਹੈਗੀ, ਹਰੇਵਾਈ। ਤੇ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਪਿਛਲੇ ਮੰਥ ਵੀ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ ਜੀ ਹਰੇਵਾਈ ਦੀ, ਵੀ ਆਪਾਂ ਹਰੇਵਾਈ ਕਿਵੇਂ ਉਤਾਰਨੀ ਹੈ ਫਰਸ਼ਾਂ ਤੋਂ ਕਾਈ। ਤੇ ਤੇ ਉਹ ਵੀਡੀਓ ਵੀ ਆਪਾਂ ਪਿਛਲੇ ਮੰਥ ਹੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੀ, ਤੇ ਉਹ ਵੀ ਤਰੀਕਾ ਬਹੁਤ ਵਧੀਆ ਜੀ ਹਾਂ ਕਾਈ ਨੂੰ ਉਤਾਰਨ ਦਾ ਫਰਸ਼ਾਂ ਤੋਂ ਹਰੇਵਾਈ ਨੂੰ। ਤੇ ਅੱਜ ਆਪਾਂ ਨਵਾਂ ਤਰੀਕਾ ਤੁਹਾਡੇ ਨਾਲ ਲੈ ਕੇ ਆਏ ਜੀ, ਤੇ ਅੱਜ ਵਾਲੀ ਵੀਡੀਓ we and ਤੱਕ ਜ਼ਰੂਰ ਦੇਖਣਾ ਜੀ। ਤੇ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਤੁਹਾਨੂੰ ਆਪਾਂ ਫਰਸ਼ਾਂ ਤੋਂ ਜੰਮੀ ਹੋਈ ਕਾਈ ਲਾਹੁਣ ਦਾ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਫਰਸ਼ ਤੇ ਕਿੰਨੀ ਕਿੰਨੀ ਕਾਈ ਲੱਗੀ ਹੋਈ ਹੈਗੀ, ਕਿਉਂਕਿ ਕਾਫੀ ਦਿਨਾਂ ਤੋਂ ਫੇਰ ਦੁਬਾਰਾ ਮੀਂਹ ਪੈਣੇ ਸ਼ੁਰੂ ਹੋ ਗਏ ਸੀਗੇ, ਤੇ ਮੀਂਹ ਪੈਣ ਦੇ ਕਾਰਨ ਤੇ ਇਹ ਬਹੁਤ ਜ਼ਿਆਦਾ ਫਰਸ਼ਾਂ ਤੇ ਜੰਮ ਚੁੱਕੀ ਹੈਗੀ। ਤੇ ਅੱਜ ਆਪਾਂ ਦੁਬਾਰਾ ਸਾਫ਼ ਕਰਨ ਲੱਗੇ ਸੀ ਇਹਨੂੰ, ਤੇ ਸੋਚਿਆ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰੀਏ ਜੀ। ਤੇ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਫਰਸ਼ਾਂ ਤੇ ਲੱਗੀ ਹੋਈ ਕਾਈ ਜੀ। ਦੇਖੋ ਜੀ, ਤੁਸੀਂ ਦੇਖ ਹੀ ਸਕਦੇ ਆ, ਬਹੁਤ ਜ਼ਿਆਦਾ ਹਰੇਵਾਈ ਆਪਣੇ ਲੱਗੀ ਹੋਈ ਹੈ ਫਰਸ਼ਾਂ ਤੇ ਇਹ। ਤੇ ਮੀਂਹ ਦੇ ਵਿੱਚ ਇਹ ਹਰ ਇੱਕ ਘਰ ਦੀ ਪ੍ਰੋਬਲਮ ਹੁੰਦੀ ਹੈ ਜੀ ਇਹ, ਵੀ ਫਰਸ਼ਾਂ ਤੋਂ ਕਾਈ ਆਪਾਂ ਕਿਵੇਂ ਸਾਫ਼ ਕਰੀਏ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਣ ਲੱਗੇ ਹਾਂ ਜੀ, ਤੇ ਇਸ ਤਰੀਕੇ ਨਾਲ ਤੁਸੀਂ ਵੀ ਘਰ ਦੀ ਫਰਸ਼ ਸਾਫ਼ ਕਰ ਸਕਦੇ ਹੋ ਬਿਲਕੁਲ। ਤੇ ਤੇ ਦੇਖੋ ਇੱਧਰ ਤੁਸੀਂ, ਤੇ ਸਾਰੇ ਤੇ ਪਹਿਲਾਂ ਆਪਾਂ ਪਾਣੀ ਛਿੜਕ ਲਿਆ। ਹੁਣ ਹਰੇਵਾਈ ਨੂੰ ਆਪਾਂ ਸਭ ਤੋਂ ਪਹਿਲਾਂ ਗਿੱਲਾ ਕਰ ਲੈਣਾ ਜੀ ਇੱਕ ਵਾਰ ਇਸ ਤਰੀਕੇ ਨਾਲ, ਕਿਉਂਕਿ ਹੁਣ ਧੁੱਪਾਂ ਲੱਗਣ ਲੱਗ ਗਈਆਂ ਇੱਕ ਦੋ ਦਿਨਾਂ ਦੀਆਂ, ਤੇ ਹੁਣ ਧੁੱਪ ਦੇ ਕਾਰਨ ਇਹ ਥੋੜੀ ਥੋੜੀ ਸੁੱਕਣ ਲੱਗ ਗਈ। ਤੇ ਸਭ ਤੋਂ ਪਹਿਲਾਂ ਆਪਾਂ ਪਾਣੀ ਛਿੜਕ ਲੈਣਾ ਜੀ। ਤੇ ਹੁਣ ਆਪਾਂ ਇਹ ਤੇ ਜਿਹੜੀ ਚੀਜ਼ ਵਰਤਾਂਗੇ ਕਾਈ ਨੂੰ ਸਾਫ਼ ਕਰਨ ਲਈ, ਤੇ ਉਹ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਆਪਾਂ ਇਹ ਲੈਤੀ ਹੋਈ ਜਿਹੜੀ ਚੀਜ਼, ਤੇ ਇਹ ਹੈਗੀ ਜੀ ਕਲੀ, ਤੇ ਇਹਦੇ ਨਾਲ ਆਪਾਂ ਸਾਫ਼ ਕਰਾਂਗੇ ਸਾਰੀ ਕਾਈ। ਤੇ ਕਲੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਤੇ ਆਮ ਦੁਕਾਨਾਂ ਤੋਂ ਇਹ ਮਿਲ ਹੀ ਜਾਂਦੀ ਹੈ, ਵੀਹ ਰੁਪਏ ਕਿਲੋ ਇਹਦਾ ਰੇਟ ਹੈਗਾ। ਤੇ ਇਹਦੇ ਨਾਲ ਅੱਜ ਆਪਾਂ ਤੁਹਾਨੂੰ ਕਾਈ ਸਾਫ਼ ਕਰਕੇ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਇਹ ਆਪਾਂ ਜਿਹੜਾ ਪਾਣੀ ਛਿੜਕਿਆ ਹੋਇਆ, ਤੇ ਹੁਣ ਆਪਾਂ ਇੱਥੇ ਲੈ ਲਏ ਜੀ ਲਿਫਾਫਾ। ਇਸ ਤਰੀਕੇ ਨਾਲ ਆਪਾਂ ਲਿਫਾਫੇ ਨੂੰ ਹੱਥ ਤੇ ਵੀ ਬੰਨ੍ਹ ਸਕਦੇ ਹਾਂ, ਤੇ ਇਸ ਤਰੀਕੇ ਨਾਲ ਆਪਾਂ ਸਿੱਧੇ ਨਹੀਂ ਇਹਨੂੰ ਚੱਕਾਂਗੇ ਕਲੀ ਨੂੰ, ਹੱਥ ਦੇ ਨਾਲ ਹੀ ਇਸ ਤਰੀਕੇ ਨਾਲ ਆਪਾਂ ਛਿੜਕ ਲਾਂਗੇ। ਤੇ ਜੇਕਰ ਤੁਹਾਡੇ ਕੋਲੇ ਗਲਵਜ਼ ਵਗੈਰਾ ਤਾਂ ਹੈਗੇ ਆ, ਤਾਂ ਤੁਸੀਂ ਉਹ ਵੀ ਹੱਥ ਤੇ ਪਹਿਲਾਂ ਚੜ੍ਹਾ ਸਕਦੇ ਆ।
ਇਸ ਤਰੀਕੇ ਨਾਲ, ਕਿਉਂਕਿ ਕਲੀ ਨਾਲ ਤੁਹਾਡੇ ਹੱਥ ਨਾ ਇਹ ਖਰਾਬ ਹੋ ਜਾਣ। ਇਸ ਤਰੀਕੇ ਨਾਲ ਤੁਸੀਂ ਵੀ ਲਿਫਾਫਾ ਵਗੈਰਾ ਵਰਤ ਲੈਣਾ ਤੇ ਜਾਂ ਗਲਵਜ਼ ਚੜਾ ਲੈਣਾ ਹੱਥ ਤੇ। ਤੇ ਸਾਰੇ ਵੀ ਜਿੱਥੇ ਵੀ ਇਹ ਆਪਣੇ ਹੈਗੀ ਆ ਹਰੇਵਾਈ, ਤੇ ਉੱਥੇ ਉੱਥੇ ਆਪਾਂ ਇਹ ਕਲੀ ਛਿੜਕ ਲਾਂਗੇ ਇਸ ਤਰੀਕੇ ਨਾਲ ਸਾਰੇ ਵਿਹੜੇ 'ਚ। ਪਹਿਲਾਂ ਪਾਣੀ ਜ਼ਰੂਰ ਛਿੜਕ ਲੈਣਾ ਜੀ, ਕਿਉਂਕਿ ਇਹ ਪਾਣੀ ਨਾਲ ਇਹ ਫਿਰ ਪੱਟੀ ਜਾਊਗੀ ਇਹ, ਜਦੋਂ ਆਪਾਂ ਉੱਤੇ ਕਲੀ ਛਿੜਕਾਂਗੇ। ਇਸ ਤਰੀਕੇ ਨਾਲ ਸਾਰੀ ਕਾਈ ਇਹ ਪੋਲੀ ਹੋ ਜੂਗੀ ਤੇ ਆਪਣੇ ਆਪ ਲਹਿਣ ਲੱਗ ਜੂਗੀ ਇਹ। ਫਿਰ ਆਪਾਂ ਨੂੰ ਜ਼ਿਆਦਾ ਇਹ ਤੇ ਮਿਹਨਤ ਨਹੀਂ ਕਰਨੀ ਪੈਣੀ, ਰਗੜਨੀ ਨਹੀਂ ਪੈਣੀ ਹੈਗੀ ਕਾਈ। ਇਸੇ ਤਰੀਕੇ ਨਾਲ ਹੀ ਆਪਾਂ ਸਾਰੀ ਫਰਸ਼ ਤੇ ਕਲੀ ਨੂੰ ਛਿੜਕ ਲਾਂਗੇ ਜੀ। ਚੰਗੀ ਤਰ੍ਹਾਂ ਆਪਾਂ ਸਾਰੀ ਫਰਸ਼ ਤੇ ਇਹਨੂੰ ਫੈਲਾ ਦਿਆਂਗੇ। ਤੇ ਬਹੁਤ ਵਧੀਆ ਇਹ ਸਫਾਈ ਦਾ ਕੰਮ ਕਰੂਗੀ ਜੀ, ਤੇ ਫਰਸ਼ ਆਪਣੀ ਇੱਕਦਮ ਸਾਫ਼ ਹੋ ਜੂਗੀ ਇਹਦੇ ਨਾਲ। ਇਹਦੇ 'ਚ ਕਲੀ ਇਹ ਛਿੜਕ ਲਈ ਹੈਗੀ ਫਰਸ਼ ਤੇ ਸਾਰੀ ਤੇ, ਤੁਸੀਂ ਦੇਖ ਸਕਦੇ ਆ ਇਹ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਉੱਪਰੋਂ ਹੋਰ ਛਿੜਕਤਾ ਇਹ ਤੇ। ਤੇ ਹੁਣ ਆਪਾਂ ਇੱਥੇ ਲਵਾਂਗੇ ਜੀ ਇਸ ਤਰੀਕੇ ਦਾ ਰੜਕਾ ਤੀਲਾਂ ਵਾਲਾ, ਤੇ ਇਹਦੇ ਨਾਲ ਆਪਾਂ ਇਹਨੂੰ ਰਗੜਾਂਗੇ ਕਾਈ ਨੂੰ। ਇਸ ਤਰੀਕੇ ਨਾਲ ਰਗੜ ਲੈਣਾ ਆਪਾਂ। ਆਪਾਂ ਨੂੰ ਜ਼ਿਆਦਾ ਮਿਹਨਤ ਨਹੀਂ ਇਹ ਤੇ ਕਰਨੀ ਪੈਣੀ, ਬਸ ਥੋੜਾ ਥੋੜਾ ਰਗੜਨਾ ਪਊਗਾ ਤੇ ਸਾਰੀ ਕਾਈ ਸਾਫ਼ ਹੋ ਜਾਣੀ ਹੈ ਲਹਿ ਕੇ, ਫਰਸ਼ ਬਿਲਕੁਲ ਹੀ ਸਾਫ਼ ਹੋ ਜਾਊਗਾ। ਇਸ ਤਰੀਕੇ ਨਾਲ ਆਪਾਂ ਹਲਕਾ ਹਲਕਾ ਸਾਰੀ ਫਰਸ਼ ਰਗੜ ਲਾਂਗੇ। ਇਹ ਵੇਖੋ ਜੀ, ਸਾਫ਼ ਹੋਣੀ ਸ਼ੁਰੂ ਹੋ ਗਈ। ਬਿਲਕੁਲ ਆਪਾਂ ਹਲਕੀ ਹਲਕੀ ਫਰਸ਼ ਹੀ ਰਗੜੀ ਹੈਗੀ। ਤੇ ਸਾਰਾ ਫਰਸ਼ ਆਪਾਂ ਇਸੇ ਤਰੀਕੇ ਨਾਲ ਹੀ ਰਗੜ ਲਈਏ ਰੜਕੇ ਨਾਲ ਇਹਦੇ ਨਾਲ, ਤੇ ਫਿਰ ਤੁਹਾਨੂੰ ਦਿਖਾਉਣੇ ਆਂਗੇ। ਇਸ ਤਰੀਕੇ ਨਾਲ ਜੀ ਆਪਾਂ ਸਾਰੀ ਫਰਸ਼ ਤੇ ਰੜਕੇ ਨਾਲ ਤੇ ਕਲੀ ਨੂੰ ਇਸ ਤਰੀਕੇ ਨਾਲ ਰਗੜ ਲਿਆ ਏ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਜੇਕਰ ਤੁਹਾਡੇ ਕੋਲ ਬੁਰਸ਼ ਹੈਗਾ ਤਾਂ ਤੁਸੀਂ ਬੁਰਸ਼ ਨਾਲ ਵੀ ਇਹਨੂੰ ਰਗੜ ਸਕਦੇ ਹੈਗੇ। ਤੇ ਹੁਣ ਆਪਾਂ ਇਹ ਤੇ ਸਾਫ਼ ਪਾਣੀ ਮਾਰਾਂਗੇ ਜੀ, ਤੇ ਸਾਫ਼ ਪਾਣੀ ਮਾਰ ਕੇ ਤੁਹਾਨੂੰ ਦਿਖਾਉਣੇ ਆਂਗੇ ਫਰਸ਼ ਆਪਾਂ।
ਤੇ ਹੁਣ ਤੁਸੀਂ ਦੇਖੋ ਜੀ, ਸਾਫ਼ ਪਾਣੀ ਮਾਰ ਕੇ ਤੇ ਹੁਣ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਨੇ ਆ। ਇਹ ਵੇਖੋ, ਕਾਈ ਆਪਣੀ ਲਹਿ ਗਈ ਹੈਗੀ, ਹਰੇਵਾਈ ਸਾਰੀ ਇਹ। ਇਹ ਵੇਖੋ, ਥੋੜਾ ਥੋੜਾ ਰਗੜੇ ਤੇ ਲਹਿ ਰਹੀ ਹੈ ਸਾਰੀ। ਕੋਈ ਜਿੰਨਾ ਆਪਾਂ ਇਹਨੂੰ ਰਗੜੀ ਜਾਵਾਂਗੇ, ਉਨੀ ਲਹੀ ਜਾਊਗੀ ਫਰਸ਼ ਤੋਂ। ਤੇ ਥੋੜੀ ਜਿਹੀ ਆਪਾਂ ਹੁਣ ਕੱਪੜੇ ਧੋਣ ਵਾਲੇ ਬੁਰਸ਼ ਨਾਲ ਵੀ ਰਗੜੀ ਹੈਗੀ। ਤੇ ਇਹ ਵੇਖੋ, ਕਿੰਨੀ ਹਰੇਵਾਈ ਲਹਿ ਰਹੀ ਆ, ਬੁਰੇ ਹਾਲ ਹੋਏ ਵੇ ਸੀ ਫਰਸ਼ ਦੇ। ਦੇਖੋ ਜੀ, ਕਿਵੇਂ ਹਰਾ ਹਰਾ ਪਾਣੀ ਹੋ ਰਿਹਾ ਸਾਰਾ। ਤੇ ਜਿੰਨੀ ਵੀ ਆਪਾਂ ਇਹਨੂੰ ਰਗੜੀ ਜਾਵਾਂਗੇ ਤਾਂ ਉਨੀ ਲਹੀ ਜਾਣੀ ਹੈਗੀ ਤੇ ਸਾਰੀ ਸਾਫ਼ ਹੋ ਜਾਣੀ, ਸਾਰੀ ਸਾਫ਼ ਹੋ ਜਾਣੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਪੂਰਾ ਫਰਸ਼ ਧੋ ਦਈਏ ਜੀ। ਹੁਣ ਤੁਸੀਂ ਦੇਖ ਸਕਦੇ ਆ, ਫਰਸ਼ ਆਪਣਾ ਬਿਲਕੁਲ ਸਾਫ਼ ਹੋ ਗਿਆ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਰਗੜ ਲਿਆ ਤੇ ਸਾਰੀ ਹਰੇਵਾਈ ਇਹ ਕਾਈ ਲਹਿ ਗਈ। ਤੇ ਜਦੋਂ ਇਹ ਸੁੱਕ ਗਿਆ ਤੇ ਇਦੂੰ ਵੀ ਵਧੀਆ ਸਾਫ਼ ਦਿਖੂਗਾ ਇਹ ਤੁਹਾਨੂੰ। ਤੇ ਬਹੁਤ ਹੀ ਵਧੀਆ ਆਪਣਾ ਫਰਸ਼ ਹੋ ਗਿਆ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਕਾਈ ਇਹ ਹਰੇਵਾਈ ਸਾਫ਼ ਕਰ ਸਕਦੇ ਜੀ। ਤੇ ਬਹੁਤ ਵਧੀਆ ਸੌਖਾ ਤਰੀਕਾ ਜੀ ਇਹ, ਸਭ ਤੋਂ ਸੌਖਾ ਤਰੀਕਾ ਇਹ ਹਰੇਵਾਈ ਸਾਫ਼ ਕਰਨ ਦਾ ਕਾਈ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਤੇ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਜੀ। ਤੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।